ਦਰਬਾਰਾ ਤੇ ਪਿਸ਼ੋਰਾ ਪਿੰਡ ਦੇ ਵਧੀਆ ਹਲਵਾਈਆਂ ਵਜੋਂ ਜਾਣੇ ਜਾਂਦੇ ਸਨ, ਕਿਉਂਕਿ ਪਿੰਡ ਦੇ ਦੋ ਹੀ ਹਲਵਾਈ ਸਨ ਤੇ ਪਿੰਡ ਵਿੱਚ ਹਰ ਵਿਆਹ ਸ਼ਾਦੀ ਜਾਂ ਭੋਗ ਦੇ ਮੌਕੇ ਦੋਵਾਂ ਨੇ ਕਿਸੇ ਨਾ ਕਿਸੇ ਦਾ ਕੰਮ ਫੜਿਆ ਹੀ ਹੁੰਦਾ ਸੀ। ਦੋਵਾਂ ਦੇ ਹੱਥਾਂ ਦੀ ਬਣੀ ਹੋਈ ਹਰ ਚੀਜ਼ ਬਾਕਮਾਲ ਹੁੰਦੀ ਸੀ। ਪਿੰਡ ਵਾਲੇ ਵੀ ਉਹਨਾਂ ਦੀ ਤਾਰੀਫ਼ ਕਰਦੇ ਨਹੀਂ ਸੀ ਥੱਕਦੇ। ਪਰ ਪਿਸ਼ੋਰੇ ਦੀ ਬਹਿਣੀ ਉੱਠਣੀ ਪਿੰਡ ਦੇ ਵਿਹਲੜਾਂ ਨਾਲ ਹੋ ਗਈ। ਸਾਰਾ ਦਿਨ ਪਿੰਡ ਦੇ ਵਿਹਲੜ ਪਿੰਡ ਬੈਠ ਕੇ ਤਾਸ਼ ਖੇਡਦੇ ਤੇ ਆਪਣਾ ਨਸ਼ਾ ਪੱਤਾ ਕਰਦੇ। ਉੱਥੇ ਹੀ ਪਿਸ਼ੋਰਾ ਵੀ ਉਹਨਾਂ ਨਾਲ ਘੁਲ ਮਿਲ ਗਿਆ। ਦੀਵਾਲੀ ਦਾ ਤਿਉਹਾਰ ਨੇੜੇ ਸੀ। ਦਰਬਾਰੇ ਨੇ ਸੋਚਿਆ, ਇਸ ਵਾਰ ਪਿੰਡ ਦੇ ਬਾਹਰ ਸ਼ਹਿਰ ਵੱਲ ਨੂੰ ਜਾਂਦੀ ਸੜਕ ਉੱਤੇ ਮਠਿਆਈਆਂ ਤੇ ਜਲੇਬੀਆਂ ਬਣਾ ਕੇ ਵੇਚੀਆਂ ਜਾਣ। ਇਸੇ ਤਰ੍ਹਾਂ ਹੀ ਪਿਸ਼ੋਰੇ ਨੇ ਵੀ ਸੋਚਿਆ, ਪਰ ਦਰਬਾਰਾ ਆਪਣੇ ਅਸੂਲਾਂ ਦਾ ਪੱਕਾ ਸੀ। ਦਰਬਾਰੇ ਨੇ ਸਾਰਾ ਪ੍ਰਬੰਧ ਕੀਤਾ ਤੇ ਇੱਕ ਬੰਦਾ ਆਪਣੀ ਮਦਦ ਨਾਲ ਨਾਲ ਲੈ ਲਿਆ। ਪਿੰਡ ਤੋਂ ਸ਼ਹਿਰ ਵੱਲ ਨੂੰ ਜਾਂਦੀ ਸੜਕ ਦੇ ਉੱਤੇ ਉਸਨੇ ਆਪਣਾ ਟੈਂਟ ਵਗੈਰਾ ਤੇ ਟੇਬਲ ਲਗਾ ਕੇ ਆਪਣਾ ਕੰਮ ਸ਼ੁਰੂ ਕਰ ਲਿਆ। ਇਸੇ ਤਰ੍ਹਾਂ ਹੀ ਦੂਸਰੀ ਸੜਕ 'ਤੇ ਜਾਂਦੇ ਪਿਸ਼ੋਰੇ ਨੇ ਆਪਣਾ ਟੈਂਟ ਲਗਾ ਲਿਆ ਤੇ ਆਪਣਾ ਸਾਰਾ ਸਮਾਨ ਤਿਆਰ ਕਰ ਲਿਆ। ਪਿਸ਼ੋਰੇ ਨੇ ਆਪਣੇ ਨਾਲ ਕੋਈ ਬੰਦਾ ਮਦਦ ਨੂੰ ਨਹੀਂ ਲਿਆ। ਉਸਨੇ ਉਹ ਚਾਰ ਪੰਜ ਵਿਹਲੜਾਂ ਨੂੰ ਆਉਣ ਲਈ ਕਹਿ ਦਿੱਤਾ, ਜਿਨ੍ਹਾਂ ਨਾਲ ਉਹ ਬੈਠਦਾ ਉੱਠਦਾ ਸੀ। ਦਰਬਾਰੇ ਦਾ ਸਮਾਨ ਵਧੀਆ ਹੋਣ ਕਰਕੇ ਪਿੰਡ ਦੇ ਬੰਦੇ ਉਸ ਤੋਂ ਸਮਾਨ ਲੈ ਕੇ ਜਾਣ ਲੱਗੇ। ਪਿਸ਼ੋਰਾ ਵੀ ਉਸਦੇ ਬਰਾਬਰ ਦੀ ਟੱਕਰ ਦਾ ਹਲਵਾਈ ਸੀ। ਦੋਵੇਂ ਇੱਕ ਦੂਜੇ ਨੂੰ ਟੱਕਰ ਦਿੰਦੇ ਸੀ। ਪਰ ਪਿਸ਼ੋਰੇ ਨੇ ਜਿਹੜੇ ਵਿਹਲੜ ਸੱਦੇ ਸੀ, ਉਹਨਾਂ ਨੇ ਸਵੇਰੇ ਨਸ਼ਾ ਪੱਤਾ ਕਰਕੇ ਉਸਦੇ ਪਕੌੜਿਆਂ ਵਿੱਚ ਵੱਧ ਨਮਕ ਪਾ ਦਿੱਤਾ ਅਤੇ ਹਰ ਆਉਣ ਜਾਣ ਵਾਲੇ ਗਾਹਕ ਨੂੰ ਪੁੱਠਾ ਸਿੱਧਾ ਬੋਲਣ ਲੱਗ ਪਏ। ਇਸ ਕਰਕੇ ਗਾਹਕ ਦੁਕਾਨ 'ਤੇ ਆਉਣ ਤੋਂ ਹਟਣ ਲੱਗ ਗਏ। ਇਸੇ ਤਰ੍ਹਾਂ ਹੀ ਚਾਹ ਪਤਾ ਨਹੀਂ ਉਹਨਾਂ ਨੇ ਕਿੰਨੀ ਕੁ ਵਾਰੀ ਪਿਸ਼ੋਰੇ ਤੋਂ ਬਣਾ ਕੇ ਪੀ ਲਈ। ਦੁਪਹਿਰ ਹੋਈ ਤਾਂ ਉਹਨਾਂ ਨੇ ਪਿਸ਼ੋਰੇ ਨੂੰ ਕਿਹਾ ਕਿ ਅੱਜ ਦੀਵਾਲੀ ਹੈ ਤੇ ਸਾਡੇ ਦਾਰੂ ਦਾ ਵੀ ਇੰਤਜ਼ਾਮ ਕਰ। ਚਾਰ ਬੋਤਲਾਂ ਉਹਨਾਂ ਨੇ ਪਿਸ਼ੋਰੇ ਤੋਂ ਦਾਰੂ ਦੀਆਂ ਮੰਗਵਾ ਲਈਆਂ ਅਤੇ ਦਾਰੂ ਵੀ ਉੱਥੇ ਹੀ ਬੈਠ ਕੇ ਪੀਣ ਲੱਗ ਪਏ। ਸਗੋਂ ਸਮਾਨ ਤਾਂ ਪਿਸ਼ੋਰੇ ਦਾ ਵੀ ਵਿਕਣਾ ਸੀ। ਸਿਰਫ ਜਲੇਬੀਆਂ ਹੀ ਵਿਕੀਆਂ, ਜੋ ਉਸਨੇ ਆਪ ਤਿਆਰ ਕੀਤੀਆਂ ਸਨ। ਪਕੌੜਿਆਂ ਵਿੱਚ ਤਾਂ ਉਹਦੇ ਵਿਹਲੜ ਯਾਰਾਂ ਨੇ ਨਮਕ ਵੱਧ ਪਾ ਦਿੱਤਾ ਸੀ। ਇੱਕ ਬੰਦਾ ਪਿੰਡ ਦਾ ਲੈ ਗਿਆ ਤੇ ਉਸਨੇ ਸਾਰੇ ਪਿੰਡ 'ਚ ਦੱਸ ਦਿੱਤਾ ਕਿ ਪਿਸ਼ੋਰੇ ਹਲਵਾਈ ਦੇ ਪਕੌੜੇ ਖਾਣਯੋਗ ਨਹੀਂ ਹਨ। ਇੱਧਰ ਦਰਬਾਰੇ ਦਾ ਸਾਰਾ ਸਮਾਨ ਵਧੀਆ ਵਿਕ ਗਿਆ ਤੇ ਉਸ ਨੂੰ ਚਾਰ ਪੈਸੇ ਵੀ ਜੁੜ ਗਏ। ਉਸਨੇ ਸੋਚਿਆ ਕਿ ਮੇਰੀ ਤਾਂ ਇਸ ਵਾਰ ਦੀਵਾਲੀ ਚਾਂਦੀ ਹੋ ਗਈ ਅਤੇ ਜਗ੍ਹਾ ਦੀ ਸਾਫ਼ ਸਫਾਈ ਕਰਕੇ ਉਹ ਆਪਣੇ ਪਿੰਡ ਵੱਲ ਨੂੰ ਚਲਾ ਗਿਆ। ਦੂਜੇ ਪਾਸੇ ਪਿਸ਼ੋਰਾ ਅਜੇ ਵੀ ਆਪਣੇ ਪਕੌੜਿਆਂ ਨਾਲ ਮੱਥਾ ਮਾਰ ਰਿਹਾ ਸੀ, ਜਿਨ੍ਹਾਂ ਨੂੰ ਉਸਦੇ ਯਾਰਾਂ ਦੋਸਤਾਂ ਨੇ ਵੱਧ ਨਮਕ ਪਾ ਕੇ ਖਰਾਬ ਕਰ ਦਿੱਤਾ ਸੀ। ਵਿਹਲੜ ਯਾਰਾਂ ਨੇ ਪਿਸ਼ੋਰੇ ਤੋਂ ਦੋ ਦੋ ਕਿੱਲੋ ਪਕੌੜੇ ਪੈਕ ਕਰਾਏ ਤੇ ਜਲੇਬੀਆਂ ਲਈਆਂ, ਕੋਈ ਪੈਸਾ ਧੇਲਾ ਨਹੀਂ ਦਿੱਤਾ ਤੇ ਆਪਣੇ ਘਰ ਨੂੰ ਚਲੇ ਗਏ। ਪਿਸ਼ੋਰਾ ਬਾਅਦ ਵਿੱਚ ਸਮਾਨ ਪੈਕ ਕਰਕੇ ਆਪਣੇ ਘਰ ਨੂੰ ਆ ਗਿਆ ਤੇ ਆ ਕੇ ਸਾਰਾ ਹਿਸਾਬ ਕਿਤਾਬ ਕੀਤਾ। ਉਸਨੇ ਜਿੰਨੇ ਪੈਸੇ ਸਮਾਨ 'ਤੇ ਖਰਚੇ ਸਨ, ਉਹ ਵੀ ਪੂਰੇ ਨਹੀਂ ਹੋਏ। ਇਸ ਲਈ ਉਸਦੀ ਦੀਵਾਲੀ ਤਾਂ ਰੁਪਈਆ ਹੀ ਬਣ ਕੇ ਰਹਿ ਗਈ, ਕਿਉਂਕਿ ਬੰਦਾ ਜਿੱਦਾਂ ਦੀ ਸੰਗਤ ਵਿੱਚ ਬੈਠਦਾ ਹੈ, ਉੱਦਾਂ ਦਾ ਹੀ ਢਲ ਜਾਂਦਾ ਹੈ। ਉਸਦੀ ਦੀਵਾਲੀ ਉਸਦੇ ਵਿਹਲੜ ਯਾਰਾਂ ਨੇ ਖਰਾਬ ਕਰ ਦਿੱਤੀ। ਹੁਣ ਪਿਸ਼ੋਰਾ ਰਾਤ ਨੂੰ ਆਸਮਾਨ ਵੱਲ ਚੱਲ ਰਹੀਆਂ ਆਤਿਸ਼ਬਾਜ਼ੀਆਂ ਵੱਲ ਵੇਖ ਰਿਹਾ ਸੀ ਤੇ ਨਾਲੇ ਉਹਨਾਂ ਵਿਹਲੜ ਯਾਰਾਂ ਬਾਰੇ ਸੋਚ ਰਿਹਾ ਸੀ, ਜਿਨ੍ਹਾਂ ਨਾਲ ਬੈਠ ਕੇ ਉਹਨੇ ਆਪਣੀ ਦੁਕਾਨਦਾਰੀ ਖਰਾਬ ਕਰ ਲਈ। ਸਿਆਣੇ ਕਹਿੰਦੇ ਹਨ, ਵਿਹਲੜਾਂ ਤੋਂ ਬਚੋ। ਵਿਹਲੜ ਯਾਰ ਦੋਸਤ ਮਾੜੇ ਨਹੀਂ, ਪਰ ਜਿਹੜੇ ਨਸ਼ਾ ਪੱਤਾ ਕਰਦੇ ਆ ਉਹ ਬਹੁਤ ਮਾੜੇ ਨੇ। ਜਿੰਨਾ ਹੋ ਸਕਦਾ ਇਹਨਾਂ ਤੋਂ ਬਚਣਾ ਚਾਹੀਦਾ ਹੈ। ਜੇ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਕਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਸੁਣਨੇ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।